ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਇਸ ਹਫ਼ਤੇ ਦੀ ਪੁਸਤਕ ਨਾਰੀ ਫਸ ਫਲਸਫੇ ਦੀਆਂ ਤਹਿ ਤਹਿਆਂ ਫਰੋਲਦੀ ਕਵਿਤਾ, ਅਜੋਕੀ ਪੰਜਾਬੀ ਕਵਿਤਾ ਦੀ ਸਥਾਪਿਤ ਸ਼ਾਇਰੀ ਹੈ। ਹੁਣ ਤੱਕ ਉਸ ਦੀਆਂ ਅਲੱਗ-ਅਲੱਗ ਵਿਸ਼ਿਆਂ ਤੇ ਅਲੱਗ-ਅਲੱਗ ਲਗਭਗ ਇੱਕ ਦਰਜਨ ਦੇ ਕਰੀਬ ਪੁਸਤਕਾਂ ਆ ਚੁੱਕੀਆਂ ਹਨ। ਡਾਕਟਰ ਨਵਦੀਪ ਦਾ ਮੂਲ ਰੂਪ ਵਿੱਚ ਕਾਰਜ ਨਾਟਕ ਵਿਧਾ ਨਾਲ ਸੰਬੰਧਿਤ ਹੈ, ਜਦੋਂ ਕਿ ਚਰਚਾ ਦੇ ਅਧੀਨ ਪੁਸਤਕ ਅਲੀਹਾ ਉੱਤੇ ਲੰਮੀ ਕਾਵਿ ਕਥਾ ਹੈ, ਜਿਸ ਵਿੱਚ ਅਲੀਹਾ ਬਾਬਤ ਲੰਮਾ ਕਾਵਿ ਬਿਰਤਾਂਤ ਸਿਰਜਿਆ ਸਿਰਜਿਆ ਗਿਆ ਹੈ। ਪੁਸਤਕ ਨੂੰ ਮੁੱਖ ਰੂਪ ਵਿੱਚ ਛੇ ਕਾਵਿ ਖੰਡਾਂ ਵਿੱਚ ਵੰਡਿਆ ਗਿਆ ਹੈ, ਜਿਵੇਂ ਕਿ ਪਹਿਲੇ ਕਾਵਿ ਖੰਡ ਵਿੱਚ ਅਲੀਹਾ ਦੇ ਜਨਮ ਨਾਲ ਸੰਬੰਧਿਤ ਕਵਿਤਾ ਅਤੇ ਦੂਸਰਾ ਕਾਵਿ ਖੰਡ ਅਲੀਹਾ ਦਾ ਗੌਤਮ ਦੇ ਸ਼ਿਸ਼ ਬਣਨ ਦਾ ਕਾਵਿ ਰੂਪ ਵਿੱਚ ਵਰਨ ਵਰਣਨ ਮਿਲਦਾ ਹੈ, ਜੋ ਜੋ ਕਿ ਤੀਸਰਾ ਕਾਵਿ ਖੰਡ ਗਿਆਨ ਪ੍ਰਾਪਤ ਦਾ ਹਿੱਸਾ ਬਣਦਾ ਹੈ ਅਤੇ ਚੌਥਾ ਭਾਗ ਵਿੱਚ ਅਲੀਹਾ ਦਾ ਗੌਤਮ ਦੇ ਵਿਆਹ ਨਾਲ ਸੰਬੰਧਿਤ ਕਾਵਿ ਦਰਜ ਹੈ। ਕਾਵਿ ਖੰਡ ਦੇ ਪੰਜਵੇਂ ਭਾਗ ਵਿੱਚ ਕਵਿਤਾ ਕਵਿੱਤਰੀ ਦੇ ਦੰਪਤੀ ਜੀਵਨ, ਸੁੱਖ ਤੇ ਤਣਾਅ ਦੀ ਵਿਥਿਆ ਨਾਲ ਸਾਂਝੀ ਸਾਡੀ ਸਾਂਝ ਪਵਾਈ ਹੈ, ਜਦੋਂ ਕਿ ਪੁਸਤਕ ਦਾ ਆਖਰੀ ਅਤੇ ਛੇਵਾਂ ਭਾਗ ਖੰਡ ਮਹਾਂ ਚੇਤਨ ਨਾਲ ਸੰਬੰਧ ਰੱਖਦਾ ਹੈ, ਜਿੱਥੇ ਪਹੁੰਚ ਕੇ ਇਸ ਲੰਬੇ ਬਿਰਤਾਂਤ ਦੀ ਸਮਾਪਤੀ ਹੁੰਦੀ ਹੈ। ਇਸ ਪੁਸਤਕ ਦੀ ਸਾਰੀ ਕਥਾ ਅਲੀਹਾ ਦੇ ਪ੍ਰਸੰਗ ਵਿੱਚ ਸਿਰਜੀ ਗਈ ਹੈ, ਜੋ ਕਿ ਆਦਿ ਤੋਂ ਅੰਤ ਤੱਕ ਸਥਿਰ ਮਾਰਗ ਤੇ ਰੇਲ ਗੱਡੀ ਵਾਂਗ ਚੱਲਦੀ ਵਿਖਾਈ ਦਿੰਦੀ ਹੈ। ਡਾਕਟਰ ਨਵਦੀਪ ਆਪਣੀ ਕਲਾ ਦੇ ਹੁਨਰ ਹੁਨਰ ਨਾਲ ਸਮੁੱਚੇ ਵਰਤਾਰੇ ਨੂੰ ਬੜੀ ਖੂਬਸੂਰਤੀ ਨਾਲ ਬੰਨ੍ਹਦੀ ਹੈ ਤੇ ਪੁਸਤਕ ਦਾ ਭਰਮਣ ਕਰਦਿਆਂ, ਰਚਨਾਵਾਂ ਪੜ੍ਹਦਿਆਂ ਮਨ ਬੜਾ ਆਨੰਦਿਤ ਹੁੰਦਾ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ।